ਤੇ ਨੌਜਵਾਨਾਂ ਨੇ ਮਾਸਕ ਦੇ ਸੀਗੇ ਤੇ ਉਹਦੇ ਵਿੱਚ ਜਿਵੇਂ ਕੱਲ ਦਾ ਘਟਨਾਕਰਮ ਤੁਹਾਡੇ ਸਾਰਿਆਂ ਪ੍ਰੈਸ ਦੇ ਸਾਹਮਣੇ ਹੈਗਾ ਕਿ ਐਸਐਸਪੀ ਅੰਬੀਸਰ ਰੂਲਰ ਸੀਰੀਸ ਸਹਿਲ ਮੀਰ ਜੀ ਨੇ ਆਪਣੇ ਪਰਸਨਲ ਨਿਗਰਾਨੀ ਹੇਠ ਜਿਹੜੀਆਂ ਟੀਮਾਂ ਨਿਰਧਿਤ ਕੀਤੀਆਂ ਇਹ ਬਲੀ ਲੈਡ ਬਾਈ ਡੀਐਸਪੀ ਗੁਰਿੰਦਰ ਨਾਗਰਾ ਗੁਰਿੰਦਰ ਅਰਣ ਸ਼ਰਮਾ ਉਹਨਾਂ ਨੇ ਜਿਹੜੇ ਦੋ ਉਹ ਮੁਜਰਮ ਸੀ ਮੇ ਜਿਹੜੇ ਇੱਕ ਰਾਜਨ ਬਿੱਲਾ ਜਿਹੜਾ ਕੱਲ ਪੁਲਿਸ ਐਕਸ਼ਨ ਦੇ ਵਿੱਚ ਜਿਹੜਾ ਨਿਊਟਰਲਾਈਜ਼ ਹੋਇਆ ਤੇ ਦੂਸਰਾ ਸ਼ੰਮੀ ਮਨਦੀਪ ਸ਼ੰਮੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਉਸ ਦੀ ਲੜੀ ਦੇ ਵਿੱਚ ਹੀ ਜਦੋਂ ਕ੍ਰੀਨ ਅਮਰੇਜ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਸਾਨੂੰ ਜਿਹੜੀ ਜਿੱਦਾਂ ਉਸ ਨਾਲ ਕੜੀ ਨਾਲ ਕੜੀ ਜੋੜੀ ਤੇ ਅੱਜ ਸਾਨੂੰ ਸੋਰਸ ਨੇ ਦੱਸਿਆ ਕਿ ਇਹ ਜਿਹੜੇ ਵਾਰਦਾਤ ਜਦੋਂ ਹੋਈ ਹੈ ਜਿਹੜੇ ਇਹ ਸਾਰੇ ਵਾਪਨ ਹੈ ਉਹਨਾਂ ਦੇ ਡਿਸਕਲੋਜ਼ਰ ਤੋਂ ਵੀ ਤੇ ਪਲੱਸ ਸਾਡੀ ਜਿਹੜੀ ਆਪਦੀ ਇੰਟੈਲੀਜੈਂਸ ਹੈ ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਉਸ ਮਰਡਰ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀਗੇ ਉਹ ਇਹ ਸੁਖਪ੍ਰੀਤ ਇਲੀ ਸੁਖ ਜੋ ਕਿ ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਉਸ ਨੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀਗੇ ਆਪਣੇ ਫੋਰਨ ਹੈਂਡਲਰਰਾਂ ਦੇ ਕਹਿਣ ਤੇ ਅਤੇ ਇਹ ਜਿਹੜੇ ਦੋ ਮੁਜਰਮ ਸੀਗੇ ਆਪਣਾ ਉਸ ਖਿਲਚੀਆ ਮਰਡਰ ਕੇਸ ਦੇ ਵਿੱਚ ਉਹ ਕ੍ਰਾਈਮ ਕਰਕੇ ਇਹਦੇ ਕੋਲੇ ਇਹ ਉਹਨਾਂ ਨੂੰ ਪਨਾਹ ਵੀ ਦਿੰਦਾ ਹੈ ਉਹਦੇ ਕੋਲੇ ਜਾ ਕੇ ਰਹਿੰਦੇ ਵੀ ਹੈ ਜ਼ਿਲ੍ਹਾ ਪਟਿਆਲਾ ਦੇ ਵਿੱਚ ਤੇ ਅੱਜ ਸਾਨੂੰ ਇੱਕ ਪ੍ਰਸਿੱਧ ਸੂਤਰਾਂ ਮਿਲਿਆ ਸੀ ਕਿ ਇਹ ਫਿਰ ਇੱਥੇ ਇਸ ਇਲਾਕੇ ਦੇ ਵਿੱਚ ਆਇਆ ਗਿਆ ਇਸ ਨੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈਗਾ ਉਸ ਸਬੰਧ ਵਿੱਚ ਹੀ ਸਾਰਾ ਨੋਟਿਸ ਵਿੱਚ ਐਸਐਸਪੀ ਸਾਹਮਣੇ ਲਿਆਂਦਾ ਤੇ ਇਹਨਾਂ ਨੇ ਆਪਣੇ ਨਿਜਰ ਨਿਗਰਾਨੀ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ ਯਾਦਵਿੰਦਰ ਜਿਹੜੇ ਡੀਐਸਪੀ ਹਟਾਰੀ ਨੇ ਅਜੇਪਾਲ ਜਿਹੜੇ ਐਸਐਚਓ ਕੰਬੋ ਨੇ ਇਨਸਪੈਕਟਰ ਜਿਹੜੇ ਸੀਆਈ ਨੇ ਤੇ ਨਾਗਰਾ ਸਾਹਿਬ ਇਹਨਾਂ ਨੇ ਰਲ ਕੇ ਇੱਕ Trap لے ਕੀਤਾ ਸੀਗਾ ਤਾਂ ਫਿਰ ਜਿੱਦੋਂ ਇਹ ਜਦੋਂ ਆਹ ਜਿਸ ਤਰ੍ਹਾਂ ਤੁਸੀਂ ਮੌਕਾ ਦੇਖਿਆ ਹੈਗਾ ਇਧਰੋਂ ਆ ਰਿਹਾ ਸੀਗਾ ਤੇ ਇਸ ਨੂੰ ਜਿਸ ਤਰ੍ਹਾਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਸ ਨੂੰ ਪਤਾ ਲੱਗ ਗਿਆ ਸੀਗਾ ਕਿ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਹੋਣੀ ਹੈ ਇਸ ਨੇ ਅਨਪਰਵੋਕਡ ਫਾਇਰਿੰਗ ਕੀਤੀ ਹੈ ਪੁਲਿਸ ਦੇ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਨ ਚੇਂਜ ਆਫ ਫਾਇਰ ਦੇ ਵਿੱਚ ਇੰਜਰਡ ਹੋਇਆ ਐਂਡ ਹੀ ਹੈਜ਼ ਬੀਨ ਓਵਰਪਾਵਰਡ ਮੌਕੇ ਤਾਂ ਅਸੀਂ ਅਸੀਂ ਹਲੇ ਇਨਸਪੈਕਟ ਕੀਤਾ ਹੈਗਾ ਹਲੇ ਇੱਕ 9mm ਦੀ Glock ਦੀ Glock ਪਿਸਟਲ ਹਲੇ ਦਿਖ ਰਹੀ ਹੈ ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਇਜ਼ ਔਨ ਦੀ ਸੀਨ ਉਹ ਸਾਰਾ ਜਹਨ ਦਾ ਸੀਨੋ ਕ੍ਰਾਈਮ ਦਾ ਜਿਹੜੀ ਜਾਂਚ ਕਰੇਗੀ ਜਿਸ ਤਰ੍ਹਾਂ ਵੀ ਕੋਈ ਚੀਜ਼ ਸਾਹਮਣੇ ਆਏਗੀ ਵੀ ਵਿਲ ਅਪਡੇਟ ਯੂ ਅਕੋਰਡਿੰਗ ਸਰ ਨੇ ਦੇਖ ਕੇ ਸਿੱਧਾ ਪੁਲਿਸ ਤੇ ਫਾਇਰਿੰਗ ਕੀਤੀ ਕਿਉਂਕਿ ਉਹ ਦ੍ਰਕਤ ਵੀ ਗੋਲੀ ਵਧੀ ਹੈ ਜੀ ਅ ਅੰਨੇ ਬਾਤ ਆਪਰ ਤੋਂ ਤਾਂ ਇਹ ਹੀ ਹੁੰਦਾ ਕਿ ਜਿੱਦਰ ਉਹਨੂੰ ਐ ਲੱਗਦਾ ਮੈਂ ਭੱਜ ਲਾਵਾਂ ਕਿਸੇ ਤਰੀਕੇ ਨਾਲ ਸੋ ਅਨਪਰੋਵਕਡ ਫਾਇਰਿੰਗ ਹੈ ਪੁਲਿਸ ਬੜੇ ਰੈਸਟ੍ਰੇਂਟ ਅੰਡਰ ਦੀ ਲਾਅ ਰ ਹੈ ਕੇ ਹੀ ਅਸੀਂ ਕਰਦੇ ਹੈਗੇ ਆ ਇਸ ਕਰਕੇ ਹੀ ਹੈਜ਼ ਬੀਨ ਇੰਜਰਡ ਇਨ ਦਾ ਸ਼ੂਟਆਊਟ ਤੇ ਹੀ ਹੈਜ਼ ਬੀਨ ਓਵਰ ਪਾਵਰਡ ਐਂਡ ਹੀ ਇਸ ਬੀਇੰਗ ਸ਼ਿਫਟਡ ਟੂ ਦੀ ਫਾਰ ਦੀ ਮੈਡੀਕਲ ਟ੍ਰੀਟਮੈਂਟ ਤੇ ਸਰ ਕਿੰਨੇ ਇੱਕ ਰਾਉਂਡ ਦੇ ਲੋਕ ਹਲੇ ਤਾਂ ਜੋ ਹਲੇ ਨਿਕਟ ਆਈ ਨੂੰ ਦਿਖ ਰਹੇ ਆ ਦੋ ਹੀ ਦਿਖ ਰਹੇ ਆ ਬਾਕੀ ਫਰੈਂਸਿਕ ਟੀਮ ਇਜ਼ ਔਨ ਦੀ ਸੀਨ ਤੁਸੀਂ ਜਿਵੇਂ ਦੇਖ ਰਹੇ ਹੋ ਸਾਰਾ ਗਹਿਣ ਸੀਨ ਆਫ ਕ੍ਰਾਈਮ ਦਾ ਜਾਂਚ ਹੋਊਗੀ ਫਿਰ ਜਿਸ ਤਰ੍ਹਾਂ ਕੋਈ ਆਏਗਾ ਵੀ ਵਿਲ ਅਪਡੇਟ ਯੂ ਅਕੋਰਡਿੰਗ ਇਹ ਬੇਸਿਕਲੀ ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਹੈ ਇੱਥੇ ਫੇਰ ਵੱਡੀ ਵਾਰਦਾਤ ਹੋ ਰਹੀ ਹੈ ਅੱਜ ਵੀ ਫੇਰ ਮਤਲਬ ਆਪਣੇ ਉਹ ਜਿਹੜੇ ਫੋਰਨਰ ਇਹਨਾਂ ਦੇ ਹੈਂਡਲਰਾਂ ਹੋਰ ਪਹਿਲਾਂ ਤਾਂ ਇੱਕ ਮੋਡਿਊਲ ਸੀ ਜਿਹੜਾ ਅਸੀਂ ਮੋਡਿਊਲ ਬਸਟ ਕਰ ਲਿਆ ਸੀ ਜਿਹੜੇ ਦੇ ਵਿੱਚ ਇੱਕ ਕੱਲ ਜਿਹੜਾ ਪੁਲਿਸ ਐਕਸ਼ਨ ਹੋਇਆ ਉਹਦੇ ਵਿੱਚ ਖਿਲਜੀਆ ਮਰਡਰ ਕੇਸ ਦੇ ਦੋਨੋਂ ਮੁਜ਼ਰੀਨ ਜਿਹੜੇ ਹੈਗੇ ਇੱਕ ਗ੍ਰফতার ਹੋ ਗਿਆ ਸੀ ਤੇ ਇੱਕ ਪੁਲਿਸ ਐਕਸੀਨ ਚ ਨਿਊਟਰਲਾਈਜ਼ ਹੋ ਗਿਆ ਸੀ ਅੱਜ ਇਹ ਉਹਨਾਂ ਦੇ ਆਪਣੇ ਫੋਰਨਰ ਜਿਹੜੇ ਹੈਂਡਲਰ ਸੀ ਉਹਨਾਂ ਦੇ ਇਸ਼ਾਰਿਆਂ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਹੋਰ ਵਾਰਦਾਤ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਇਆ ਹੋਇਆ ਸੀਗਾ ਸੋ ਅਕੋਰਡਿੰਗਲੀ ਅਸੀਂ ਹਿਊਮਨ ਇੰਟ ਤੇ ਟੈਕਨੀਕਲ ਇੰਟੈਲੀਜੈਂਸ ਦੇ ਨੂੰ ਕੜੀਆਂ ਨਾਲ ਕੜੀ ਜੋੜਦੇ ਹੋਏ ਵੀ ਹੈਵ ਲੋਕੇਟਡ ਹਿਮ ਐਂਡ ਉਸਨੇ ਫਿਰ ਜਿਹੜੀ ਜਿਹੜਾ ਘਟਨਾਕ੍ਰਮ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਉਸ ਤਰ੍ਹਾਂ ਹੋਇਆ